ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਵਿੱਚ ਕੁਦਰਤ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਮੀ ਪਾ ਦਿੱਤੀ ਹੁੰਦੀ ਹੈ, ਪਰ ਇਹ ਹਾਲਾਤਾਂ ਅੱਗੇ ਝੁਕਣ ਦੀ ਬਜਾਏ ਇਹਨਾਂ ਚੀਜ਼ਾਂ ਨੂੰ ਚੁਣੌਤੀ ਵਜੋਂ ਲੈਂਦੇ ਹਨ ਅਤੇ ਕਈ ਵਾਰ ਵਿਲੱਖਣ ਮਿਸਾਲਾਂ ਵੀ ਕਾਇਮ ਕਰਦੇ ਹਨ। ਅੱਜ ਇੱਕ ਅਜਿਹੀ ਮਹਿਲਾ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਹਿੰਮਤ ਅਤੇ ਇੱਛਾ ਸ਼ਕਤੀ ਨਾਲ ਦੂਜਿਆਂ ਲਈ ਵੱਡੀ ਉਦਾਹਰਣ ਬਣੀ ਹੋਈ ਹੈ। ਇਸ ਮਹਿਲਾ ਦਾ ਨਾਮ JessicaCox ਹੈ। ਇਹ ਦੁਨੀਆ ਦੀ ਪਹਿਲੀ ਅਜਿਹੀ ਇਕਲੌਤੀ ਮਹਿਲਾ ਹੈ ਜੋ ਪੈਰਾਂ ਨਾਲ ਜਹਾਜ਼ ਉਡਾਉਂਦੀ ਹੈ। ਜੈਸਿਕਾ ਕੋਲ ਅਜਿਹਾ ਲਾਇਸੈਂਸ ਹੈ ਜੋ ਦੁਨੀਆ ਦੇ ਪਹਿਲੇ ਕਿਸੇ ਆਰਮਲੈਸ ਤੇ ਪਾਇਲਟ ਨੂੰ ਦਿੱਤਾ ਗਿਆ ਹੈ। ਇਸ ਵਜ੍ਹਾ ਕਾਰਨ ਇਸ ਮਹਿਲਾ ਦਾ ਨਾਮ Guinness Book of World Record ਦੇ ਵਿੱਚ ਦਰਜ ਕੀਤਾ ਗਿਆ ਹੈ। ਜੈਸਿਕਾ ਦੀ ਖਾਸੀਅਤ ਇਹ ਹੈ ਕਿ ਇਹ ਨਾ ਸਿਰਫ ਪੈਰਾਂ ਨਾਲ ਜਹਾਜ਼ ਉਡਾਉਂਦੀ ਹੈ, ਸਗੋਂ ਹੋਰ ਛੋਟੇ ਵੱਡੇ ਕੰਮ ਵੀ ਪੈਰਾਂ ਨਾਲ ਕਰਨ ਦੇ ਵਿੱਚ ਐਕਸਪਰਟ ਹੈ। ਇਸ ਵੀਡੀਓ ਵਿੱਚ ਤੁਸੀਂ ਆਪ ਹੀ ਦੇਖ ਲਓ ਜੈਸਿਕਾ ਕਿੰਜ ਪੈਰਾਂ ਨਾਲ ਜਹਾਜ਼ ਉਡਾਉਂਦੀ ਹੈ। ਦੱਸ ਦਈਏ ਕਿ ਅਮਰੀਕਾ ਦੇ ਐਰੀਜ਼ੋਨਾ ਵਿੱਚ ਜਨਮੀ ਜੈਸਿਕਾ ਦੇ ਹੱਥ ਜਨਮ ਤੋਂ ਹੀ ਨਹੀਂ ਸਨ। 14 ਸਾਲ ਤੱਕ ਜੈਸਿਕਾ ਨੇ ਨਕਲੀ ਹੱਥਾਂ ਦੀ ਵਰਤੋਂ ਕੀਤੀ ਤੇ ਇਸ ਤੋਂ ਬਾਅਦ ਉਸਨੇ ਇਹਨਾਂ ਨੂੰ ਹਟਵਾ ਦਿੱਤਾ ਤੇ ਸਾਰੇ ਕੰਮ ਪੈਰਾਂ ਨਾਲ ਕਰਨ ਲਈ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ। ਉਦੋਂ ਤੋਂ ਹੀ ਇਹ ਆਪਣੇ ਸਾਰੇ ਕੰਮ ਆਪ ਪੈਰਾਂ ਨਾਲ ਹੀ ਕਰਦੀ ਹੈ। ਨਾ ਸਿਰਫ ਡੇਲੀ ਰੂਟੀਨ ਦੇ, ਸਗੋਂ ਇਹ ਕਾਰ ਵੀ ਚਲਾਉਂਦੀ ਹੈ, ਅੱਖਾਂ ਦੇ ਵਿੱਚ ਲੈਂਸ ਵੀ ਪੈਰਾਂ ਦੇ ਨਾਲ ਲਗਾਉਂਦੀ ਹੈ, ਗੈਸ ਭਰਨਾ, ਕੰਪਿਊਟਰ ਚਲਾਉਣ ਤੋਂ ਲੈ ਕੇ ਉਹ ਸਾਰੇ ਕੰਮ ਜੋ ਇੱਕ ਆਦਮੀ ਕਰ ਸਕਦਾ ਹੈ, ਉਹ ਕਰ ਰਹੀ ਹੈ। ਇਸ ਦੀ ਕੰਪਿਊਟਰ ਦੀ ਟਾਈਪਿੰਗ ਸਪੀਡ 25 ਅੱਖਰ ਪ੍ਰਤੀ ਮਿੰਟ ਹੈ। ਜੈਸਿਕਾ ਦੀ ਉਮਰ ਇਸ ਵੇਲੇ 34-35 ਸਾਲ ਦੀ ਹੈ ਅਤੇ ਉਸ ਨੂੰ ਇੰਟਰਨੈਟ ਸਰਫਿੰਗ, ਸਕੂਬਾ ਡਾਈਵਿੰਗ, ਘੋੜਸਵਾਰੀ ਦਾ ਬਹੁਤ ਸ਼ੌਂਕ ਹੈ। ਇੱਥੋਂ ਤੱਕ ਕਿ ਉਹ ਲਿਖਾਈ ਵੀ ਪੈਰਾਂ ਨਾਲ ਹੀ ਕਰਦੀ ਹੈ ਤੇ ਆਪਣੀ ਜੁੱਤੀਆਂ ਦੇ ਫੀਤੇ ਵੀ ਜੈਸਿਕਾ ਪੈਰਾਂ ਨਾਲ ਹੀ ਬੰਨ੍ਹਦੀ ਹੈ। ਜੈਸਿਕਾ ਨੇ 22 ਸਾਲ ਦੀ ਉਮਰ ਵਿੱਚ ਜਹਾਜ਼ ਉਡਾਉਣ ਦੀ ਸਿੱਖਿਆ ਲਈ ਤੇ ਇਸ ਦੇ 3 ਸਾਲ ਬਾਅਦ, ਜਾਣੀ ਕਿ 25 ਸਾਲ ਦੀ ਉਮਰ ਦੇ ਵਿੱਚ ਇਸ ਨੂੰ ਲਾਇਸੈਂਸ ਮਿਲ ਗਿਆ। ਜਦੋਂ ਜੈਸਿਕਾ ਦਾ ਵਿਆਹ ਹੋਇਆ ਤਾਂ ਉਸ ਦੇ ਮੰਗੇਤਰ ਨੇ ਵੀ ਉਸ ਦੇ ਪੈਰਾਂ ਦੀ ਉਂਗਲ ਦੇ ਵਿੱਚ ਮੁੰਦਰੀ ਪਾਈ ਸੀ। JessicaCox ਆਪਣੇ ਜਨਮ ਦੇ ਨੁਕਸ ਦੇ ਬਾਵਜੂਦ ਵੀ ਉਹ ਸਭ ਕੁਝ ਕਰ ਰਹੀ ਹੈ ਜੋ ਕੋਈ ਆਮ ਇਨਸਾਨ ਵੀ ਨਹੀਂ ਕਰ ਸਕਦਾ। ਉਹ ਖਾਣਾ ਬਣਾਉਂਦੀ ਹੈ, ਗੱਡੀ ਚਲਾਉਂਦੀ ਹੈ, ਕਰਾਟੇ ਵੀ ਕਰਦੀ ਹੈ ਤੇ ਹੁਣ ਜਹਾਜ਼ ਵੀ ਉਡਾਉਂਦੀ ਹੈ।